ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਚਾਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੋ ਉਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ, ਰਹਿਮਤ ਕੀਤੀ। ਸੋ ਅੱਜ ਜੇਠ ਦਾ ਮਹੀਨਾ ਆਰੰਭ ਹੋਇਆ ਹੈ। ਸੋ ਸਤਿਗੁਰ ਕਿਰਪਾ ਕਰਨ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਸਤਿਗੁਰੂ ਜੀ ਕਹਿੰਦੇ ਭਾਈ ਇਹ ਜੱਗ ਦੇ ਵਿੱਚ ਜੋ ਕੁਝ ਬਣਿਆ ਹੈ, ਜੋ ਕੁਝ ਹੋ ਰਿਹਾ ਹੈ, ਉਸ ਵਾਹਿਗੁਰੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਅਸੀਂ ਜੀਵ ਇਸ ਦੇ ਵਿੱਚ ਕੁਝ ਨਹੀਂ ਕਰ ਸਕਦੇ। ਆਪਣਾ ਕੀਤਾ ਕਿਛੁ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਵੇਂ ਹੀ ਹੁੰਦਾ ਹੈ। ਚਾਹੇ ਦੁੱਖ ਹੈ ਚਾਹੇ ਸੁੱਖ ਹੈ, ਸਭ ਪਰਮਾਤਮਾ ਦੇ ਭਾਣੇ ਦੇ ਵਿੱਚ ਹੁੰਦਾ ਹੈ। ਕਿਉਂਕਿ ਦੁੱਖ ਵੀ ਸਾਨੂੰ ਆਉਣਾ ਚਾਹੀਦਾ ਹੈ। ਦੁੱਖ ਆਉਣ ਦੇ ਨਾਲ ਸਾਨੂੰ ਪਰਮਾਤਮਾ ਚੇਤੇ ਆਉਂਦਾ ਹੈ। ਸੁੱਖ ਦੇ ਵਿੱਚ ਤਾਂ ਅਸੀਂ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦੇ। ਕੋਈ ਵਿਰਲੇ ਮਨੁੱਖ ਹੁੰਦੇ ਹਨ ਜਿਹੜੇ ਸੁੱਖ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ, ਪਰ ਜਦੋਂ ਦੁੱਖ ਆ ਜਾਂਦਾ ਹੈ ਉਦੋਂ ਹਰ ਕੋਈ ਪਰਮਾਤਮਾ ਨੂੰ ਯਾਦ ਕਰਦਾ ਹੈ। ਮੇਰੇ ਹਰ ਜੀਉ ਸਭ ਕੋ ਤੇਰੈ ਵਸ। ਸਾਰੇ ਜੀਵ ਜੋ ਪਰਮਾਤਮਾ ਨੇ ਪੈਦਾ ਕੀਤੇ ਹਨ ਉਸ ਵਾਹਿਗੁਰੂ ਪਰਮਾਤਮਾ ਦੇ ਵਸ ਦੇ ਵਿੱਚ ਹਨ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼।
ਸਾਡੇ ਜੀਵਾਂ ਦੇ ਵਿੱਚ ਕੋਈ ਸਮਰੱਥਾ ਨਹੀਂ ਹੈ ਕਿ ਅਸੀਂ ਕੁਝ ਕਰ ਸਕੀਏ। ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹ ਸਾਡੇ ਉੱਤੇ ਮਿਹਰ ਕਰਦਾ ਹੈ। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਇਹ ਸਰੀਰ, ਇਹ ਜਿੰਦ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ, ਤਾਂ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸੋ ਸਾਨੂੰ ਝਾਤ ਮਾਰਨੀ ਚਾਹੀਦੀ ਹੈ ਸੰਸਾਰ ਦੇ ਵਿੱਚ ਕਿ ਬਹੁਤ ਜੀਵ ਆਪਣੇ ਸਰੀਰ ਦੇ ਕਰਕੇ ਬਹੁਤ ਦੁਖੀ ਹਨ। ਆਪਾਂ ਨੂੰ ਪਰਮਾਤਮਾ ਨੇ ਇੰਨਾ ਸੋਹਣਾ ਸਰੀਰ ਬਖਸ਼ਿਆ ਹੈ। ਸੋ ਕਈਆਂ ਦੇ ਕੋਲ ਖਾਣ ਵਾਸਤੇ ਹੱਥ ਨਹੀਂ ਹਨ, ਕਈਆਂ ਦੇ ਕੋਲ ਤੁਰਨ ਵਾਸਤੇ ਲੱਤਾਂ ਨਹੀਂ ਹਨ, ਕਈਆਂ ਦੇ ਕੋਲ ਇਸ ਸੰਸਾਰ ਨੂੰ ਦੇਖਣ ਵਾਸਤੇ ਅੱਖਾਂ ਨਹੀਂ ਹਨ, ਪਰ ਪਰਮਾਤਮਾ ਨੇ ਸਾਨੂੰ ਸੰਪੂਰਨ ਸਰੀਰ ਬਖਸ਼ਿਆ ਹੈ। ਸੋ ਇਸ ਕਰਕੇ ਸਾਨੂੰ ਪਰਮਾਤਮਾ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸੋ ਇੱਕ ਗੁਰੂ ਦਾ ਪਿਆਰਾ ਜੋ ਹਰ ਰੋਜ਼ ਗੁਰੂ ਦੇ ਘਰ ਜਾਂਦਾ ਸੀ, ਹਰ ਰੋਜ਼ ਗੁਰਬਾਣੀ ਪੜ੍ਹਦਾ ਸੀ, ਤੇ ਉਸ ਦੇ ਮਨ ਦੇ ਵਿੱਚ ਸੀ, ਉਸਨੇ ਮਨ ਦੇ ਵਿੱਚ ਸੁਖਿਆ ਸੀ ਕਿ ਮੈਨੂੰ ਗੱਡੀ ਮਿਲ ਜਾਵੇ, ਕਿ ਮੈਂ ਹਰ ਰੋਜ਼ ਗੁਰਬਾਣੀ ਪੜ੍ਹਦਾ ਹਾਂ, ਹਰ ਰੋਜ਼ ਗੁਰੂ ਘਰ ਜਾਂਦਾ ਹਾਂ। ਤਾਂ ਉਸ ਦੀ ਇੱਕ ਬਹੁਤ ਸੋਹਣੀ ਚੁਆਇਸ ਸੀ ਕਿ ਮੈਨੂੰ ਆ ਮੇਰੀ ਮਨਪਸੰਦ ਗੱਡੀ ਮਿਲ ਜਾਵੇ। ਤਾਂ ਜਦੋਂ ਉਹਦੀ ਮੰਗ ਪੂਰੀ ਨਾ ਹੋਈ ਤਾਂ ਉਸ ਮਨੁੱਖ ਨੇ ਗੁਰਬਾਣੀ ਪੜ੍ਹਨੀ ਵੀ ਛੱਡ ਦਿੱਤੀ, ਗੁਰੂ ਘਰ ਜਾਣਾ ਵੀ ਛੱਡ ਦਿੱਤਾ ਕਿ ਪਰਮਾਤਮਾ ਨੇ ਮੇਰੀ ਜਿਹੜੀ ਮੰਗ ਸੀ ਉਹ ਪੂਰੀ ਨਹੀਂ ਕੀਤੀ। ਤਾਂ ਉਹਨੂੰ ਘਰ ਦੇ ਕਹਿੰਦੇ, ਭਾਈ ਤੂੰ ਗੁਰੂ ਘਰ ਜਾਇਆ ਕਰ, ਗੁਰਬਾਣੀ ਪੜ੍ਹਿਆ ਕਰ, ਪਰਮਾਤਮਾ ਤੇਰੀ ਅਰਦਾਸ ਜ਼ਰੂਰ ਸੁਣਨਗੇ। ਚਲੋ ਘਰਦਿਆਂ ਦੇ ਆਖੇ ਲੱਗ ਕੇ, ਪਰਿਵਾਰ ਦੇ ਕਹਿਣ ਤੇ ਉਹ ਕਹਿੰਦਾ ਮੈਂ ਗੁਰੂ ਘਰ ਤਾਂ ਜਾਇਆ ਕਰਾਂਗਾ, ਪਰ ਮੈਂ ਗੁਰਬਾਣੀ ਨਹੀਂ ਪੜ੍ਹਦਾ, ਕਿਉਂਕਿ ਪਰਮਾਤਮਾ ਨੇ ਮੇਰੀ ਜਿਹੜੀ ਮੰਗ ਸੀ ਉਹ ਪੂਰੀ ਨਹੀਂ ਕੀਤੀ। ਘਰਦਿਆਂ ਦੀ ਗੱਲ ਮੰਨ ਕੇ ਗੁਰੂ ਘਰ ਜਾਣ ਲੱਗ ਪਿਆ। ਇੱਕ ਦਿਨ ਕਹਿੰਦੇ ਗੁਰੂ ਘਰ ਸੇਵਾ ਕਰ ਰਿਹਾ ਸੀ, ਬਾਹਰ ਬੈਠਾ ਸੀ। ਜਿਹੜੀ ਗੱਡੀ ਉਹਨੇ ਉਹਦੇ ਮਨ ਦੇ ਵਿੱਚ ਸੀ ਕਿ ਮੈਂ ਇਹ ਗੱਡੀ ਲੈਣੀ ਹੈ, ਉਹ ਕੁਝ ਪਲਾਂ ਦੇ ਵਿੱਚ ਹੀ ਉਹਦੇ ਸਾਹਮਣੇ ਆ ਕੇ ਖੜੀ ਹੋ ਗਈ।
ਜਦੋਂ ਉਹਨੇ ਗੱਡੀ ਵੱਲ ਦੇਖਿਆ ਤਾਂ ਮਨ ਦੇ ਵਿੱਚ ਖੁਸ਼ੀ ਹੋਈ ਕਿ ਬਹੁਤ ਸੋਹਣੀ ਗੱਡੀ ਹੈ, ਮੈਨੂੰ ਵੀ ਇਹਦੇ ਨਾਲ ਦੀ ਗੱਡੀ ਚਾਹੀਦੀ ਸੀ। ਜਦੋਂ ਉਹ ਗੱਡੀ ਦੇ ਵਿੱਚੋਂ ਉਸ ਗੱਡੀ ਦਾ ਮਾਲਕ ਉਤਰਿਆ ਤਾਂ ਦੋ ਜਾਣਿਆਂ ਨੇ ਉਹਨੂੰ ਫੜ ਕੇ ਗੱਡੀ ਦੇ ਵਿੱਚੋਂ ਉਤਾਰਿਆ, ਵੀਲ ਚੇਅਰ ਦੇ ਉੱਪਰ ਲੈ ਕੇ ਆਏ। ਜਦੋਂ ਉਸ ਮਨੁੱਖ ਦੇ ਕੋਲ ਉਹ ਵੀਲ ਚੇਅਰ ਦੇ ਉੱਪਰ ਜੋ ਗੱਡੀ ਦਾ ਮਾਲਕ ਸੀ ਉਹ ਆਇਆ ਤਾਂ ਉਸਨੇ ਉਸ ਨੂੰ ਕਿਹਾ ਕਿ ਤੁਹਾਡੀ ਗੱਡੀ ਬਹੁਤ ਸੋਹਣੀ ਹੈ, ਮੇਰੇ ਮਨ ਦੇ ਵਿੱਚ ਵੀ ਇਹੋ ਜਿਹੀ ਗੱਡੀ ਲੈਣ ਦੀ ਇੱਛਾ ਸੀ। ਪਰ ਉਹ ਮਨੁੱਖ ਕਹਿਣ ਲੱਗਿਆ, ਜਿਸ ਨੂੰ ਦੋ ਬੰਦਿਆਂ ਨੇ ਫੜ ਕੇ ਗੱਡੀ ਦੇ ਵਿੱਚੋਂ ਲਾਹਿਆ ਸੀ, ਉਹ ਕਹਿਣ ਲੱਗਿਆ, ਕਹਿੰਦਾ ਭਾਈ ਇਹ ਗੱਡੀ ਤੂੰ ਰੱਖ ਲੈ ਅਤੇ ਮੈਨੂੰ ਸਰੀਰਕ ਤੰਦਰੁਸਤੀ ਦੇ ਦੇ। ਕਿਉਂਕਿ ਉਹ ਕਹਿਣ ਲੱਗਿਆ ਕਿ ਮੇਰੇ ਕੋਲ ਬਹੁਤ ਪੈਸਾ ਹੈ, ਮੇਰੇ ਕੋਲ ਬਹੁਤ ਜਾਇਦਾਦ ਹੈ, ਮੇਰੇ ਕੋਲ ਗੱਡੀਆਂ ਵੀ ਹਨ, ਪਰ ਮੇਰੇ ਕੋਲ ਸਰੀਰਕ ਤੰਦਰੁਸਤੀ ਨਹੀਂ ਹੈ। ਮੈਂ ਆਪਣੇ ਪੈਰਾਂ ਦੇ ਉੱਪਰ ਖੜਾ ਨਹੀਂ ਹੋ ਸਕਦਾ, ਮੈਂ ਆਪਣੀ ਮਰਜ਼ੀ ਦੇ ਨਾਲ ਤੁਰ ਫਿਰ ਨਹੀਂ ਸਕਦਾ, ਮੈਂ ਆਪਦੀ ਮਰਜ਼ੀ ਦੇ ਨਾਲ ਕੁਝ ਖਾ ਪੀ ਨਹੀਂ ਸਕਦਾ। ਤੈਨੂੰ ਤਾਂ ਸਿਰਫ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਤੈਨੂੰ ਸਤਿਗੁਰਾਂ ਨੇ ਇੰਨੀ ਸੋਹਣਾ ਸਰੀਰ ਬਖਸ਼ਿਆ ਹੈ। ਇਹ ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਇਹ ਮਾਇਆ ਤਾਂ ਆਉਂਦੀ ਜਾਂਦੀ ਰਹਿੰਦੀ ਹੈ, ਪਰੰਤੂ ਸਾਨੂੰ ਪਰਮਾਤਮਾ ਦੇ ਕੋਲੋਂ, ਵਾਹਿਗੁਰੂ ਦੇ ਕੋਲੋਂ ਆਪਣੇ ਸਰੀਰ ਦੀ ਤੰਦਰੁਸਤੀ ਮੰਗਣੀ ਚਾਹੀਦੀ ਹੈ। ਫਿਰ ਉਸ ਮਨੁੱਖ ਨੂੰ ਗਿਆਨ ਆ ਗਿਆ, ਸਮਝ ਆ ਗਈ। ਫਿਰ ਉਸਨੇ ਜਿਹੜੀ ਆਪਣੇ ਮਨ ਦੇ ਵਿੱਚ ਲਾਲਸਾ ਸੀ, ਲਾਲਚ ਸੀ, ਉਹਨੂੰ ਦੂਰ ਕੀਤਾ। ਫਿਰ ਉਹ ਹਰ ਰੋਜ਼ ਸਤਿਗੁਰਾਂ ਦੀ ਗੁਰਬਾਣੀ ਨਾਲ ਜੁੜਿਆ, ਗੁਰਬਾਣੀ ਪੜ੍ਹਨ ਲੱਗ ਪਿਆ ਅਤੇ ਹਰ ਰੋਜ਼ ਗੁਰੂ ਘਰ ਆ ਕੇ ਸੇਵਾ ਕਰਨ ਲੱਗ ਪਿਆ। ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ, ਸਭ ਜੀਉ ਪਿੰਡ ਦਿਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਇਹ ਜਿੰਦ, ਇਹ ਸਰੀਰ ਸਭ ਕੁਝ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ। ਪਰਮਾਤਮਾ ਨੇ ਆਪ ਹੀ ਸਾਨੂੰ ਕੰਮ ਦੇ ਵਿੱਚ ਲਾਇਆ ਹੋਇਆ ਹੈ। ਜਿਹਾ ਤੂੰ ਹੁਕਮ ਕਰੇ ਤੇਹੇ ਕੋ ਕਰਮ ਕਮਾਵੇ, ਜਿਹਾ ਤੁਧ ਧੁਰ ਲਿਖ ਪਾਇਆ। ਜਿਹੋ ਜਿਹਾ ਪਰਮਾਤਮਾ ਨੇ ਸਾਡੇ ਕਰਮਾਂ ਦੇ ਵਿੱਚ ਲਿਖ ਦਿੱਤਾ, ਉਹੇ ਜਿਹੇ ਅਸੀਂ ਕੰਮ ਕਰਦੇ ਹਾਂ। ਇਹ ਦਰਗਾਹ ਤੋਂ ਲਿਖਿਆ ਆਉਂਦਾ ਹੈ, ਜਿਹੋ ਜਿਹਾ ਸਤਿਗੁਰਾਂ ਨੇ ਸਾਡੀ ਕਿਸਮਤ ਦੇ ਵਿੱਚ ਲਿਖਿਆ ਹੈ, ਉਹ ਸਾਨੂੰ ਇੱਕ ਦਿਨ ਜ਼ਰੂਰ ਮਿਲੇਗਾ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੇ। ਇਹ ਜਿਹੜਾ ਸਾਡਾ ਸਰੀਰ ਹੈ, ਇਹ ਦੁਨੀਆ ਹੈ, ਇਹ ਪੰਜ ਤੱਤਾਂ ਦੇ ਨਾਲ ਬਣੀ ਹੋਈ ਹੈ।
ਇਹ ਸੰਸਾਰ ਦੇ ਵਿੱਚ ਜੋ ਵੀ ਹੋ ਰਿਹਾ ਹੈ, ਉਹ ਪਰਮਾਤਮਾ ਆਪੇ ਹੀ ਕਰ ਰਿਹਾ ਹੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨਮੁਖ ਕਰੈ ਸੇ ਰੋਵੈ। ਕਈ ਜੀਵਾਂ ਨੂੰ ਤੂੰ ਗੁਰੂ ਮਿਲਾ ਕੇ ਆਤਮਿਕ ਜੀਵਨ ਦੀ ਸੂਝ ਬਖਸ਼ਦਾ ਹੈ, ਕਈਆਂ ਨੂੰ ਗੁਰਮੁਖ ਬਣਾਉਂਦਾ ਹੈ ਅਤੇ ਕਈ ਮਨਮੁਖ ਬਣ ਜਾਂਦੇ ਹਨ। ਗੁਰਮੁਖ ਜਿਹੜੇ ਗੁਰੂ ਦੀ ਗੱਲ ਮੰਨਦੇ ਹਨ, ਗੁਰੂ ਦੇ ਗੁਰਬਾਣੀ ਨੂੰ ਪੜ੍ਹਦੇ ਹਨ, ਗੁਰੂ ਦੇ ਕਹੇ ਤੇ ਚੱਲਦੇ ਹਨ, ਉਹ ਹੁੰਦੇ ਹਨ ਗੁਰਮੁਖ। ਇੱਕ ਹੁੰਦੇ ਹਨ ਮਨਮੁਖ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦੇ ਹਨ। ਫਿਰ ਸਤਿਗੁਰੂ ਜੀ ਕਹਿੰਦੇ, ਜਿਹੜੇ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦੇ ਹਨ, ਉਹ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਬਹੁਤ ਦੁੱਖ ਪਾਉਂਦੇ ਹਨ, ਉਹ ਦੁਖੀ ਰਹਿੰਦੇ ਹਨ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨਿਚਾਨ। ਸਤਿਗੁਰੂ ਜੀ ਕਹਿੰਦੇ, ਭਾਈ ਅਸੀਂ ਜੀਵ ਮੂਰਖ ਹਾਂ, ਨੀਵੇਂ ਜੀਵਨ ਵਾਲੇ ਹਾਂ। ਪਰਮਾਤਮਾ ਦੀ ਕਰਨੀ ਦਾ, ਪਰਮਾਤਮਾ ਜੋ ਕਰ ਰਿਹਾ ਹੈ ਉਸ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਪਿਆ ਅਜਾਣ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਹਨ, ਕਹਿੰਦੇ ਸਾਡੇ ਕਲਯੁਗੀ ਜੀਵਾਂ ਦੇ ਉੱਪਰ ਮਿਹਰ ਕਰੋ, ਸਾਨੂੰ ਵੀ ਆਪਣੇ ਨਾਮ ਦੀ ਦਾਤ ਬਖਸ਼ੋ, ਤਾਂ ਜੋ ਸਾਡਾ ਇਹ ਜੀਵਨ ਹੈ ਉਹ ਲੇਖੇ ਦੇ ਵਿੱਚ ਲੱਗ ਸਕੇ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਭਾਈ ਹਰ ਰੋਜ਼ ਪਰਮਾਤਮਾ ਦਾ ਸਾਨੂੰ ਸਿਮਰਨ ਕਰਨਾ ਚਾਹੀਦਾ ਹੈ, ਪਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ ਹੈ, ਕਿਉਂਕਿ ਨਾਮ ਨੇ ਹੀ ਸਾਡੇ ਨਾਲ ਜਾਣਾ ਹੈ। ਇਹ ਦੁਨੀਆ ਦੇ ਧਨ ਪਦਾਰਥ ਸਾਰੇ ਸੰਸਾਰ ਦੇ ਵਿੱਚ ਰਹਿ ਜਾਣੇ ਹਨ। ਸਾਰੇ ਹੀ ਜਿਹੜੇ ਦੁਨੀਆ ਦੇ ਧਨ ਪਦਾਰਥ ਹਨ ਨਾਸਵਾਨ ਹਨ, ਉਹਨਾਂ ਨੇ ਇੱਕ ਦਿਨ ਨਾਸ ਹੋ ਜਾਣਾ ਹੈ। ਸੋ ਇਸ ਕਰਕੇ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਹਰ ਰੋਜ਼ ਸਤਿਗੁਰਾਂ ਦੀ ਬੰਦਗੀ, ਸਤਿਗੁਰਾਂ ਦਾ ਨਾਮ ਸਿਮਰਨ ਸਾਨੂੰ ਕਰਨਾ ਚਾਹੀਦਾ ਹੈ, ਤਾਂ ਹੀ ਜਿਹੜਾ ਸਾਡਾ ਇਹ ਦੁਨੀਆ ਤੇ ਆਇਆ ਸਫਲ ਹੋਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।